ਸਾਥੀਓ, ਪਿੰਡ ਇਹ ਫਾਂਬੜਾ ਆ, ਫਾਂਬੜੇ ਦੀ ਇਹ ਦਾਣਾ ਮੰਡੀ ਹੈ। ਦਾਣਾ ਮੰਡੀ ਦੇ ਅੰਦਰ ਇੱਥੇ ਰਾਤ ਦਿਨ ਸੇਵਾ ਚੱਲਦੀ ਹੈ। ਇੱਧਰ ਬਹੁਤ ਵੱਡੇ ਮਿੱਟੀ ਦੇ ਢੇਰ ਜਿਹੜੇ ਆਪ ਜੀ ਨੂੰ ਦਿਖਾਵਾਂਗੇ। ਨੌਜਵਾਨਾਂ ਨੇ ਇਹਨਾਂ ਢੇਰਾਂ ਨੂੰ ਜਿੱਦਾਂ ਪਹਾੜ ਨਜ਼ਰ ਆਉਂਦਾ ਨਾ, ਇੱਕ ਪਹਾੜੀ ਦਾ ਰੂਪ ਦਿੱਤਾ। ਇੱਧਰ ਪਹਾੜ ਦੀ ਤਰ੍ਹਾਂ ਇਹ ਮਿੱਟੀ ਦੇ ਢੇਰ ਲੱਗੇ ਹੋਏ ਨਜ਼ਰ ਆਉਂਦੇ ਹਨ। ਦੂਸਰੀ ਸਾਈਡ ਦੀ ਗੱਲ ਕਰੀਏ, ਇੱਧਰ ਬੋਰੇ ਭਰੇ ਹੋਏ ਨਜ਼ਰ ਆਉਂਦੇ ਹਨ। ਜੇ ਅਗਲੀ ਗੱਲ ਕਰੀਏ ਕਿ ਖਾਲੀ ਬੋਰੇ ਜਿਹੜੇ ਆ ਉਹ ਵੀ ਬਹੁਤ ਨਜ਼ਰ ਆਣਗੇ। ਇੱਥੇ ਬਕਾਇਦਾ ਖਾਲੀ ਬੋਰੇ ਵੀ ਰੱਖੇ ਹੋਏ ਆ। ਇਹਨਾਂ ਖਾਲੀ ਬੋਰਿਆਂ ਦੇ ਨਾਲ ਨਾਲ ਗੱਲ ਕਰੀਏ, ਇਹ ਮਿੱਟੀ ਦੇ ਢੇਰ ਨਜ਼ਰ ਆਉਣਗੇ। ਇਹ ਮਿੱਟੀ ਦੇ ਢੇਰ ਜਿਹੜੇ ਆ ਇਹ ਬੁਰਜ ਟਹਿਲਦਾਸ ਬੰਨ ਦੀ ਮਜ਼ਬੂਤੀ ਦੇ ਲਈ ਇੱਥੇ ਲਗਾਏ ਗਏ ਹਨ। ਇਹਨਾਂ ਨੂੰ ਇਹਨਾਂ ਬੋਰਿਆਂ ਦੇ ਅੰਦਰ ਭਰਿਆ ਜਾਂਦਾ। ਸਾਥੀਓ, ਬੁਰਜ ਟਹਿਲਦਾਸ ਬੰਨ ਦੀ ਮਜ਼ਬੂਤੀ ਦੇ ਲਈ ਇਹ ਬੋਰੇ ਇੱਥੇ ਮਾਤਾਵਾਂ, ਭੈਣਾਂ ਤੇ ਵੀਰੇ ਭਰਦੇ ਹਨ। ਇਹਨਾਂ ਨੂੰ ਟਰਾਲੀਆਂ ਦੇ ਅੰਦਰ ਲੋਡ ਕਰਕੇ ਬੰਨ ਦੀ ਮਜ਼ਬੂਤੀ ਦੇ ਲਈ ਬੁਰਜ ਟਹਿਲਦਾਸ ਬੰਨ ਦੇ ਉੱਪਰ ਲਿਜਾਇਆ ਜਾਂਦਾ। ਇਹ ਮੰਡੀ ਆਪ ਜੀ ਨੂੰ ਫਾਂਬੜੇ ਦੀ ਵੀਡੀਓ ਦੇ ਵਿੱਚ ਨਜ਼ਰ ਆਉਂਦੀ ਹੋਵੇਗੀ। ਮਾਤਾਵਾਂ, ਭੈਣਾਂ ਤੇ ਨੌਜਵਾਨ ਵੀਰਾਂ ਦੇ ਜਜ਼ਬੇ ਜਜ਼ਬੇ ਨੂੰ ਸਲਾਮ, ਜਿਨ੍ਹਾਂ ਨੇ ਇੱਥੇ ਬਹੁਤ ਵੱਡੀ ਸੇਵਾ ਨਿਭਾਈ ਹੈ। ਸਾਥੀਓ, ਅਗਲੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਬੁਰਜ ਟਹਿਲਦਾਸ ਬੰਨ ਦੀਆਂ ਕਿ ਉੱਥੇ ਵੀ ਜਿਹੜੇ ਨੌਜਵਾਨ ਵੀਰ ਆ ਸਾਡੇ ਇਸੇ ਹੀ ਤਰ੍ਹਾਂ ਸੇਵਾ ਕਰਦੇ ਹਨ। ਸਾਥੀਓ, ਬੁਰਜ ਟਹਿਲਦਾਸ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ ਆਪ ਜੀ ਦੇ ਨਾਲ। ਬਹੁਤ ਵੱਡੀ ਸੇਵਾ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਇੱਥੇ ਲੱਗੇ ਹੋਏ ਆ ਪਹਿਲੇ ਦਿਨ ਤੋਂ। ਇੱਥੋਂ ਦੀਆਂ ਸੰਗਤਾਂ ਨੇ, ਇੱਥੋਂ ਦੀਆਂ ਪੰਚਾਂ ਸਰਪੰਚਾਂ ਨੇ ਬੇਨਤੀ ਕੀਤੀ ਮਹਾਂਪੁਰਖਾਂ ਨੂੰ, ਕਿਉਂਕਿ ਮਹਾਂਪੁਰਖਾਂ ਦੇ ਆਪਣੇ ਹੀ ਪਹਿਲਾਂ ਪ੍ਰੋਜੈਕਟ ਚੱਲਦੇ ਨੇ। ਜੇ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਸਾਹਿਬ ਸ਼੍ਰੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਰਸਤਾ ਜਿਹੜਾ ਬਾਬਾ ਜੀ ਬਣਾ ਰਹੇ ਹਨ, ਉੱਥੋਂ ਆਪਣੀਆਂ ਸੇਵਾਵਾਂ ਨੂੰ ਥੋੜ੍ਹਾ ਜਿਹਾ ਇੱਧਰਲੀ ਸਾਈਡ ਲਗਾਉਂਦੇ ਹੋਏ ਇਸ ਬੁਰਜ ਟਹਿਲਦਾਸ ਬੰਨ ਦੇ ਉੱਪਰ ਦੇਖੋ, ਸੰਤਾਂ ਮਹਾਂਪੁਰਖਾਂ ਦੇ ਜਿਹੜੇ ਕਾਰਜ ਹੈ ਉਹ ਜੰਗੀ ਪੱਧਰ ਦੇ ਉੱਪਰ ਹੁੰਦੇ ਹਨ। ਪਹਿਲੇ ਦਿਨ ਤੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਵਿਧੀ ਵਿਧਾਨ ਦੇ ਨਾਲ, ਯਾਨੀ ਕਿ ਐਨ ਐਕੂਰੇਟ ਮਹਾਂਪੁਰਖਾਂ ਦੇ ਨਾਲ ਜਿਹੜੇ ਸੇਵਾਦਾਰ ਹੈ ਉਹ ਵੀ ਲੱਗੇ ਹੋਏ ਆ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਸੇਵਾ ਨਿਭਾ ਰਹੇ ਹਨ। ਬੁਰਜ ਟਹਿਲਦਾਸ ਬੰਨ ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ ਆਪ ਜੀ ਦੇ ਨਾਲ। ਮਹਾਂਪੁਰਖਾਂ ਦੇ ਸੇਵਾਦਾਰ ਖੁਦ ਲੱਗੇ ਹਨ। ਸਾਥੀਓ, ਸਤਨਾਮ ਸਿੰਘ ਬਾਬਾ ਜੀ ਇੱਥੇ ਸੇਵਾ ਕਰਵਾ ਰਹੇ ਹਨ।
ਸੰਗਤਾਂ ਸੇਵਾ ਕਰਦੇ ਨੇ। ਕਾਰ ਸੇਵਾ ਕਿਲਾ ਆਨੰਦਗੜ੍ਹ ਵਾਲੇ ਬਾਬਾ ਸਤਨਾਮ ਸਿੰਘ ਜੀ ਖੁਦ ਇੱਥੇ ਸੇਵਾ ਨਿਭਾ ਰਹੇ ਹਨ। ਇਹ ਵੱਡੇ ਬੈਗ ਤਿਆਰ ਕੀਤੇ ਗਏ ਹਨ ਜਿਹੜੇ ਰੋਕਣਗੇ ਥੰਮ ਪਾਣੀ। ਤੇ ਉਹ ਵੀਰੇ ਵੀ ਥੱਲੇ ਹੋਏ ਹਨ ਜਿਹੜੇ ਦੇਖੋ ਪਾਣੀ ਦੇ ਬਿਲਕੁਲ ਨਜ਼ਦੀਕ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਨੌਜਵਾਨਾਂ ਦੇ ਜਜ਼ਬੇ ਨੂੰ ਸਲਾਮ। ਬੁਰਜ ਟਹਿਲ ਦਾਸ ਬੰਨ ਦੀਆਂ ਇਹ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਬੰਨ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਦੇਖੇ ਵੀ ਇੱਥੇ ਇਸੇ ਹੀ ਤਰ੍ਹਾਂ ਇਸ ਬੰਨ ਦੀ ਮਜ਼ਬੂਤੀ ਦੇ ਲਈ ਕੰਮ ਚੱਲਦੇ ਹਨ। ਬੁਰਜ ਟਹਿਲ ਦਾਸ ਬੰਨ ਦੀ ਮਜ਼ਬੂਤੀ ਦੇ ਲਈ ਇੱਥੇ ਸੇਵਾਵਾਂ ਚੱਲਦੀਆਂ ਹਨ। ਇਸੇ ਹੀ ਤਰ੍ਹਾਂ ਬੰਨਾਂ ਦੀ ਮਜ਼ਬੂਤੀ ਦੇ ਲਈ ਵੀ ਮਹਾਂਪੁਰਖ ਸੇਵਾਦਾਰਾਂ ਦੇ ਨਾਲ ਸੇਵਾ ਨਿਭਾ ਰਹੇ ਹਨ।
ਇਹ ਵੱਢ ਦਿੱਤਾ ਉੱਥੇ ਹੈਗਾ ਆ ਵੱਢ ਦਿੱਤਾ।
ਸਾਥੀਓ ਸਾਥੀਓ ਬੁਰਜ ਟਹਿਲ ਦਾਸ ਬੰਨ ਦੀਆਂ ਇਹ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਪਾਣੀ ਵੀ ਤੇਜ਼ ਹੈ ਤੇ ਸੇਵਾਦਾਰਾਂ ਦੇ ਜਜ਼ਬਿਆਂ ਨੂੰ ਸਲਾਮ। ਸੇਵਾਦਾਰਾਂ ਦੀ ਹਿੰਮਤ ਵੀ ਤੇਜ਼ ਹੈ।
ਸੇਵਾਦਾਰਾਂ ਦੇ ਵੱਲੋਂ ਵੀ ਸੇਵਾ ਨਿਭਾਈ ਜਾ ਰਹੀ ਹੈ।
ਹਾਂਜੀ ਹਾਂਜੀ, ਪਿੰਡ ਵੱਲ ਨੂੰ ਪਿੰਡ ਵੱਲ ਨੂੰ ਆ ਜਾਣ। ਸੈਲਰ ਜਿੱਥੇ ਸੈਲਰ ਹੁੰਦਾ ਸੀਗਾ। ਹਾਂਜੀ ਹਾਂਜੀ, ਮੈਂ ਕਿਹਾ ਜਿੱਥੇ ਸੈਲਰ ਹੁੰਦਾ ਸੀਗਾ, ਸੈਲਰ ਕੋਲ।
ਬੁਰਜ ਟਹਿਲ ਦਾਸ ਦਾ ਇਹ ਬੰਨ੍ਹ ਹੈ ਜੀ, ਜਿਸ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ।
ਆ ਇਹਦਾ ਮਿੱਟੀ ਨਾਲ ਭਰ ਦੇਣਾ ਉਹਨਾਂ ਨੇ। ਜਿਵੇਂ ਇੱਧਰ ਥੈਲੇ ਲੱਗ ਗਏ, ਉਧਰ ਵੀ ਥੈਲੇ ਲੱਗ ਜਾਣੇ।
ਸਾਥੀਓ, ਨੌਜਵਾਨ ਇੱਥੇ ਸੇਵਾ ਨਿਭਾ ਰਹੇ ਹਨ।
ਨਹੀਂ ਮਾਰਾ ਜਾਏ ਇੱਕ ਫੁੱਟ ਪਾਣੀ।
ਬਹੁਤ ਹੀ ਵੱਡੀਆਂ ਸੇਵਾਵਾਂ ਇਸ ਬੁਰਜ ਟਹਿਲ ਦਾਸ ਬੰਨ੍ਹ ਤੇ ਲੱਗੀਆਂ। ਇਹ ਵੀਰ ਸਾਨੂੰ ਪੰਦਰਾਵਲ ਬੰਨ੍ਹ ਤੇ ਵੀ ਟੱਕਰੇ। ਇਹ ਵੀ ਰਾਤ ਦਿਨ ਤਕਰੀਬਨ ਇਸੇ ਹੀ ਤਰ੍ਹਾਂ ਸੇਵਾ ਨਿਭਾ ਰਹੇ ਹਨ। ਬੁਰਜ ਟਹਿਲ ਦਾਸ ਬੰਨ੍ਹ ਦੇ ਉੱਪਰ ਪਲ ਪਲ ਦੀ ਜਿਹੜੀ ਖਬਰ ਹੈ, ਉਹ ਆਪ ਜੀ ਨਾਲ ਸਾਂਝੀ ਕਰਦੇ ਪਏ ਹਾਂ। ਸਾਥੀਓ, ਇੱਕ ਕਿਨਾਰੇ ਨੂੰ ਦੂਸਰੇ ਕਿਨਾਰੇ ਦੇ ਨਾਲ ਜੋੜਨ ਦੇ ਲਈ ਕੰਮ ਚੱਲਦੇ ਆਪ ਜੀ ਨੂੰ ਵੀਡੀਓ ਦੇ ਵਿੱਚ ਨਜ਼ਰ ਆਉਂਦੇ ਹੋਣਗੇ। ਬੁਰਜ ਟਹਿਲ ਦਾਸ ਬੰਨ੍ਹ ਦੀ ਮਜ਼ਬੂਤੀ ਦੇ ਲਈ ਇਹ ਨਿਸ਼ਾਨ ਜਿਹੜੇ ਆ ਲਗਾਏ ਗਏ ਹਨ। ਗੱਡੀ ਦਬਦੀ ਤੇ ਗੱਡੀ ਨੂੰ ਪਿੱਛਾਂ ਲਿਜਾਣ ਦਾ ਵੀ ਦੇਖੋ ਇੱਕ ਨਵਾਂ ਤਰੀਕਾ। ਕਾਫੀ ਕੰਮ ਲਏ ਜਾ ਰਹੇ ਹਨ ਮਸ਼ੀਨਰੀ ਦੇ ਕੋਲੋਂ ਵੀ, ਡਬਲ ਕੰਮ ਲਿਆ ਜਾ ਰਿਹਾ। ਜੇ ਗੱਡੀ ਦਬਦੀ ਹੈ, ਉਸ ਗੱਡੀ ਨੂੰ ਵੀ ਬੈਕ ਜ਼ੋਰ ਮਾਰਿਆ ਜਾ ਰਿਹਾ। ਬੰਨ੍ਹ ਦੀ ਮਜ਼ਬੂਤੀ ਦੇ ਲਈ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ।
ਸਾਥੀਓ, ਇਹ ਨੌਜਵਾਨ ਇਸੇ ਹੀ ਤਰ੍ਹਾਂ ਰਾਤ ਦਿਨ ਸੇਵਾ ਨਿਭਾਉਂਦੇ ਹਨ, ਪਰਵਾਹ ਨਹੀਂ ਕਰਦੇ ਮਸ਼ੀਨਰੀ ਦੀ, ਕਿਉਂਕਿ ਮਸ਼ੀਨਰੀ ਤੇ ਬਹੁਤ ਵੱਡੇ ਖਰਚੇ ਆਉਂਦੇ ਹਨ। ਮਸ਼ੀਨਰੀ ਇਹ ਮਹਿੰਗੀ ਵੀ ਆ, ਟਰੈਕਟਰ ਹੈ, ਟਰਾਲੀਆਂ ਆ, ਧੁਰੇ ਹੈ, ਹਰ ਚੀਜ਼ ਦਾ ਜ਼ੋਰ ਲੱਗਦਾ ਇੱਥੇ। ਇਹ ਗੱਲਾਂ ਦੇ ਨਾਲ ਨਹੀਂ ਸੇਵਾਵਾਂ ਹੁੰਦੀਆਂ, ਇਹ ਬਹੁਤ ਵੱਡੀ ਹਿੰਮਤ ਤੇ ਦਲੇਰੀ ਦਿਖਾਉਣੀ ਪੈਂਦੀ ਆ। ਇਹ ਪੰਜਾਬ ਦੇ ਉਹ ਸੂਰਮੇ ਤੇ ਉਹ ਨੌਜਵਾਨ ਹੈ ਜਿਹੜੇ ਆਪਣੀਆਂ ਸੇਵਾ ਸੇਵਾਵਾਂ ਰਾਤ ਦਿਨ ਦੇ ਰਹੇ ਹਨ। ਇਸ ਬੰਨ ਦੀ ਮਜ਼ਬੂਤੀ ਦੇ ਲਈ ਇੱਧਰੋਂ ਦੇਖੀਏ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਦੁਬਾਰਾ ਜਿਹੜਾ ਰਿੰਗ ਰੋਡ ਹੈ ਇਹਨੂੰ ਬੰਨ੍ਹਦੇ ਆ ਰਹੇ ਹਨ। ਕਾਫੀ ਦੂਰ ਤੋਂ ਤੇ ਬਹੁਤ ਲੰਬਾ ਇਹ ਜਾਲ ਜਿਹੜਾ ਹੈਗਾ ਆ ਵਿਛਾਇਆ ਤੇ ਬੜੀ ਪਕੜ ਵਧੀਆ ਬਣਾਈ ਹੋਈ ਆ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੇਵਾਵਾਂ ਚੱਲ ਰਹੀਆਂ ਹਨ। ਵੀਰੇ ਜੀ, ਕੀ ਨਾਮ ਹੈ?
ਮੇਰਾ ਨਾਮ ਕੁਲਵੀਰ ਸਿੰਘ ਚੀਮਾ, ਮੈਂ ਸਰਕਲ ਗੁਰਾਇਆਂ ਤੋਂ ਬੀਕੇ ਜੂ ਰਾਜੇਵਾਲ ਦਾ ਪ੍ਰਧਾਨ ਆ। ਅਸੀਂ ਆਪਣੇ ਪਿੰਡ ਤੋਂ ਸੱਤ ਦਿਨ ਤੋਂ ਸੇਵਾ ਕਰ ਰਹੇ ਹਾਂ ਮਿੱਟੀ ਦੀ, ਜੋ ਕਿ ਆਪਣੇ ਪੰਜਾਬ ਵਿੱਚ ਬਹੁਤ ਮਾੜੇ ਹਾਲਾਤ ਹੋਏ ਸੀਗੇ, ਪਰ ਫਿਰ ਵੀ ਆਪਣੇ ਪੰਜਾਬ ਦੇ ਨੌਜਵਾਨ ਦਾ ਜਜ਼ਬਾ ਦੇਖ ਕੇ ਮਨ ਬਹੁਤ ਖੁਸ਼ ਹੁੰਦਾ ਵੀ ਆਪਣੀ ਨੌਜਵਾਨੀ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਨਸ਼ਿਆਂ 'ਚ ਹਟ ਗਏ ਆ, ਨਸ਼ਿਆਂ 'ਚ, ਆਹ ਦੇਖੋ ਨਸ਼ਿਆਂ ਵਾਲੇ ਨਹੀਂ ਹੈਗੇ ਮੁੰਡੇ, ਸਾਡੇ ਕੰਮ ਵਾਲੇ ਮੁੰਡੇ ਹੈਗੇ ਪੰਜਾਬ ਦੇ।
ਬਿਲਕੁਲ ਬਿਲਕੁਲ, ਕਿਉਂਕਿ ਸਰਕਾਰਾਂ ਨੇ ਭੰਡਿਆ ਵੀ ਸੀ ਨੌਜਵਾਨਾਂ ਨੂੰ,
ਬਹੁਤ ਬਹੁਤ ਸਾਨੂੰ ਭੰਡਿਆ ਸੀਗਾ, ਪਰ ਫਿਰ ਵੀ ਸਾਡੀ ਨੌਜਵਾਨੀ ਨੂੰ ਦਿਖਾ ਦਿੱਤਾ ਵੀ ਅਸੀਂ ਪੰਜਾਬ ਵਿੱਚ ਖੁਸ਼ ਕਰ ਸਕਦੇ ਹਾਂ। ਔਰ ਸਭ ਤੋਂ ਬੜੀ ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਆ, ਜਿਨ੍ਹਾਂ ਦੀ ਕਿਰਪਾ ਦੇ ਨਾਲ ਜਿੱਥੇ ਜਿੱਥੇ ਹੜ੍ਹ ਆਇਆ ਲੰਗਰ ਆ, ਬੇਥਾਹ ਲੰਗਰ ਚੱਲ ਰਿਹਾ, ਤਰ੍ਹਾਂ ਤਰ੍ਹਾਂ ਦੇ ਲੰਗਰ ਚੱਲ ਰਹੇ ਆ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਆ ਰਹੀ ਸਾਨੂੰ ਲੰਗਰ ਵਿੱਚ ਵੀ, ਹਰ ਇੱਕ ਤਰ੍ਹਾਂ ਦੀ ਸੇਵਾ ਹੋ ਰਹੀ ਆ। ਲਾਗੇ ਦੇ ਬੰਨ ਸੀਗਾ, ਦੋ ਹਫ਼ਤੇ ਸਾਡੇ ਲੱਗੇ ਨੂੰ ਹੋ ਗਿਆ, ਹਾਲੇ ਮੇਰਾ ਖਿਆਲ ਆ ਬਈ ਇੱਕ ਦੋ ਹਫ਼ਤੇ ਹੋਰ ਲੱਗੂਗੇ। ਦੂਜੇ ਸਾਈਡ ਤੇ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਜੀ ਉਹਨੇ ਆ ਮੋਰਚਾ ਸਾਂਭ ਲਿਆ ਆ। ਹੁਣ ਸਾਨੂੰ ਪੂਰੀ ਆਸ ਹੈ ਵੀ ਛੇਤੀ ਤੋਂ ਛੇਤੀ ਬੰਨ ਬੰਨਿਆ ਜਾਊਗਾ। ਹੁਣ ਸਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਗੁਰੂ ਮਹਾਰਾਜ ਦੀ ਕਿਰਪਾ ਸਾਡੇ ਨਾਲ ਆ।
ਕਿਉਂਕਿ ਵੀਰਾ ਜੀ ਪੰਜਾਬ ਦੇ ਨੌਜਵਾਨਾਂ ਦੇ ਅੰਦਰ ਬਹੁਤ ਵੱਡੀ ਦਲੇਰੀ ਹੈ, ਕਿਉਂਕਿ ਇਹ ਜਿਹੜੀਆਂ ਗੱਡੀਆਂ ਹੈਗੀਆਂ ਇਹਨਾਂ ਦਾ ਜ਼ੋਰ ਵੀ ਲੱਗਦਾ।
ਬਹੁਤ ਬਹੁਤ ਜੀ
ਦੇਖੋ ਗੱਡੀਆਂ ਦੇ ਖਰਚੇ ਵੀ ਆ, ਇਹਨਾਂ ਟਰੈਕਟਰਾਂ ਨੂੰ ਇਸ ਤਰ੍ਹਾਂ ਜ਼ੋਰ ਲਵਾਉਣਾ, ਇਹ ਬਹੁਤ ਵਜ਼ਨ ਵੀ ਕਾਫੀ ਕੁਆਂਟਲਾਂ ਦੇ ਵਿੱਚ ਵਜ਼ਨ ਹੋ ਜਾਂਦਾ ਹੈਗਾ ਆ। ਪਰ ਪੰਜਾਬ ਦੇ ਜਿਹੜੇ ਨੌਜਵਾਨ ਜਦੋਂ ਸੇਵਾ ਦੀ ਗੱਲ ਆਉਂਦੀ ਹੈ ਪਿੱਛੇ ਨਹੀਂ ਹਟਦੇ ਹੈਗੇ।
ਸੇਵਾ ਭਾਵਨਾ ਸਾਡੇ ਪੰਜਾਬ ਦੇ ਹਿੱਸੇ ਆਈ ਹੈ, ਹਰ ਤਰ੍ਹਾਂ ਦੀ ਸੇਵਾ ਭਾਵਨਾ ਕਰੋ ਸਾਡੇ ਪੰਜਾਬ ਦੇ ਹਿੱਸੇ ਆਉਂਦੀ ਹੈ ਜੀ। ਸਾਡੇ ਪੰਜਾਬ ਨੂੰ ਭੰਡਦੀਆਂ ਬਹੁਤ ਸਰਕਾਰਾਂ, ਪਰ ਨਹੀਂ, ਸੇਵਾ ਸਾਡੇ ਪੰਜਾਬ ਦੇ ਨੌਜਵਾਨ ਬਹੁਤ ਖੁਸ਼ ਦਿਲ ਨਾਲ ਕਰਦੇ ਆ ਕੇ।
ਤੇ ਵੀਰੇ ਜੀ ਪੰਜਾਬ ਦੇ ਨੌਜਵਾਨਾਂ ਦੇ ਅੰਦਰ ਗੁਰੂ ਸਾਹਿਬਾਨਾਂ ਦੀ ਗੁੜਤੀ ਹੈ।
ਬਹੁਤ ਜੀ ਬਹੁਤ ਕਿਰਪਾ ਮਹਾਰਾਜ ਜੀ ਦੀ ਕਿਰਪਾ ਹੈ ਸਾਡੇ ਤੇ।
ਬੁਰਜ ਟਹਿਲ ਦਾਸ ਬੰਨ ਤੇ ਸੇਵਾ ਚੱਲਦੀ ਹੈ।
ਇਹ ਸਰਪੰਚ ਸਾਹਿਬ ਸੇਵਾ ਨਿਭਾ ਰਹੇ ਹਨ ਤਕਰੀਬਨ ਦੋ ਹਫ਼ਤਿਆਂ ਤੋਂ। ਬਹੁਤ ਵੱਡੀ ਸੇਵਾ ਗੁਰਵਿੰਦਰ ਸਿੰਘ ਦਿਆਲਪੁਰ ਤੋਂ ਸਰਪੰਚ ਹੈ। ਬੰਨ ਦੀ ਮਜ਼ਬੂਤੀ ਦੇ ਲਈ ਇਹ ਬਹੁਤ ਜ਼ਬਰਦਸਤ ਮਟੀਰੀਅਲ ਜਿਹੜਾ ਹੈਗਾ ਆ ਰਿਹਾ।
ਨਹੀਂ ਨਹੀਂ ਰੁਕ ਜਾਓ, ਇੱਥੋਂ ਕਢਾ ਲੈਣੀ, ਆਓ।
ਸੰਤ ਮਹਾਂਪੁਰਖ ਲੱਗੇ ਹਨ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਸਤਨਾਮ ਸਿੰਘ ਜੀ ਆਪਣੀਆਂ ਸੇਵਾਵਾਂ ਦੇ ਰਹੇ ਹਨ। ਨੌਜਵਾਨ ਵੀਰ ਬੁਰਜ ਟਹਿਲ ਦਾਸ ਬੰਨ ਦੇ ਉੱਪਰ ਸੇਵਾ ਨਿਭਾ ਰਹੇ ਹਨ। ਸਾਥੀਓ, ਇਸੇ ਹੀ ਤਰ੍ਹਾਂ ਲਗਾਤਾਰ ਬੰਨਾਂ ਦੇ ਉੱਪਰ ਸੇਵਾਵਾਂ ਚੱਲੀਆਂ। ਪੰਜਾਬ ਦੇ ਨੌਜਵਾਨਾਂ ਨੇ ਇਹਨਾਂ ਬੰਨਾਂ ਨੂੰ ਸੰਭਾਲ ਕੇ ਰੱਖਿਆ।
ਸਾਥੀਓ, ਬੁਰਜ ਟਹਿਲ ਦਾਸ ਦੇ ਇਹ ਨੌਜਵਾਨ ਹੈ ਜਿਹੜੇ ਇਸੇ ਹੀ ਤਰ੍ਹਾਂ ਦੋ ਹਫ਼ਤਿਆਂ ਤੋਂ ਸੇਵਾ ਕਰਦੇ ਹਨ। ਬੁਰਜ ਟਹਿਲ ਦਾਸ ਬੰਨ ਦੇ ਉੱਪਰ ਬਹੁਤ ਦੂਰ ਦਰਾਡਿਆਂ ਤੋਂ ਨੌਜਵਾਨਾਂ ਨੇ ਸੇਵਾ ਕੀਤੀ, ਹੁਸ਼ਿਆਰਪੁਰ ਤੋਂ ਵੀ ਟਰਾਲੀਆਂ ਆਈਆਂ। ਇੱਥੇ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਦੀਆਂ ਸੰਗਤਾਂ ਜਿਹੜੀਆਂ ਹੈਗੀਆਂ ਆ, ਉਹ ਇੱਥੇ ਸੇਵਾਵਾਂ ਨਿਭਾ ਰਹੀਆਂ ਹਨ।
ਉਹ ਜਿੱਥੇ ਬਾਬਾ ਖੜਾ ਨਾ, ਉੱਥੇ ਲਾ ਦਿਓ।
ਸਾਥੀਓ, ਇਸੇ ਤਰ੍ਹਾਂ ਟਰਾਲੀਆਂ ਭਰ ਕੇ ਬੁਰਜ ਟਹਿਲ ਦਾਸ ਬੰਨ ਦੇ ਉੱਪਰ ਪਹੁੰਚੀਆਂ ਹਨ। ਝੰਡੇ ਲਹਿਰਾਉਂਦੇ ਨੇ ਕਾਦੀਆਂ ਦੇ। ਮਹਾਂਪੁਰਖ ਬਾਬਾ ਕਾਰ ਸੇਵਾ ਸਤਨਾਮ ਸਿੰਘ ਮਹਾਂਪੁਰਖ ਕਿਲ੍ਹਾ ਆਨੰਦਗੜ੍ਹ ਵਾਲਿਆਂ ਦੇ ਸੇਵਾਦਾਰ ਸੇਵਾ ਨਿਭਾ ਰਹੇ ਹਨ। ਬਾਬਾ ਜੀ ਖੁਦ ਦੇਖ ਲਓ, ਬਾਬਾ ਸਤਨਾਮ ਸਿੰਘ ਜੀ ਖੜੇ ਹਨ ਆਪਣੀਆਂ ਸੇਵਾਵਾਂ ਦੇਣ ਦੇ ਲਈ। ਬਾਬਾ ਜੀ ਖੁਦ ਕੰਮ ਕਰਾਉਂਦੇ ਨੇ ਨਾਲ ਲੱਗ ਕੇ, ਕਿਉਂਕਿ ਬਹੁਤ ਵਧੀਆ ਤਰੀਕੇ ਬਾਬਾ ਜੀ ਦਾ ਤਜਰਬਾ ਦੇਖਿਆ ਜਾਵੇ, ਬਹੁਤ ਵੱਡਾ ਤਜਰਬਾ। ਸ਼੍ਰੀ ਅਨੰਦਪੁਰ ਸਾਹਿਬ ਨੂੰ ਜਿਹੜੇ ਰੋਡ ਬਣੇ ਉਹ ਮਹਾਂਪੁਰਖਾਂ ਨੇ ਬਣਾਏ ਆ। ਬੜੀ ਨਿਮਰਤਾ ਤੇ ਬੜੇ ਪਿਆਰ ਦੇ ਸੁਭਾਅ ਵਾਲੇ ਮਹਾਂਪੁਰਖ। ਚਾਹ ਦੇ ਲੰਗਰ ਵੀ ਚੱਲਦੇ ਹਨ ਤੇ ਪੱਥਰ ਵੀ ਵੱਡੇ ਵੱਡੇ ਲਿਆਂਦੇ ਤੇ ਮਜ਼ਬੂਤੀ ਜਿਹੜੀ ਆ ਉਹ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਪੱਕੀ ਕੀਤੀ ਜਾ ਰਹੀ ਆ। ਬਾਬਾ ਸਤਨਾਮ ਸਿੰਘ ਜੀ ਨੇ ਇਸ ਬੰਨ ਦੇ ਉੱਪਰ ਪਕੜ ਬਣਾ ਲਈ ਹੈ ਜੀ। ਬਾਬਾ ਸਤਨਾਮ ਸਿੰਘ ਜੀ ਖੁਦ ਕਮਾਂਡ ਕਰ ਰਹੇ ਹਨ।
ਬੁਰਜ ਟਹਿਲ ਦਾਸ ਬੰਨ ਦੀ ਮਜ਼ਬੂਤੀ ਦੇ ਲਈ ਕਾਰਜ ਕੀਤੇ ਜਾ ਰਹੇ ਹਨ। ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਵੀ ਸੇਵਾ ਕਰਾ ਰਹੇ ਹਨ। ਬੰਨ ਬੁਰਜ ਟਹਿਲ ਦਾਸ ਦਾ, ਜਿੱਥੇ ਮਹਾਂਪੁਰਖ ਸੰਤ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ ਸੇਵਾ ਕਰਦੇ ਹਨ। ਸੇਵਾ ਇਸੇ ਹੀ ਤਰ੍ਹਾਂ ਰਾਤ ਦਿਨ ਚੱਲਦੀ ਪੰਜਾਬ ਦੇ ਬੰਨਾਂ ਦੇ ਉੱਪਰ ਆਪ ਜੀ ਨੂੰ ਨਜ਼ਰ ਆਵੇਗੀ।
ਬੈੱਡ ਤਿਆਰ ਕਰਦੇ ਨੇ ਵੀਰ, ਇਹ ਨੌਜਵਾਨ ਵੀਰ ਲੱਗੇ ਹੋਏ ਹਨ। ਬੁਰਜ ਟਹਿਲ ਦਾਸ ਬੰਨ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ।